ਕਿਸ ਲੈਵਲ ਦੀ ਗੇਮ ਹੋਈ ਸੀ ਤੇ ਕਿੱਥੇ ਹੋਈ ਸੀ?
ਇਹ ਜੂਨੀਅਰ ਨੈਸ਼ਨਲ ਸੀਗੀ, ਇਹ ਕਰਨਾਟਕਾ ਦੇ ਵਿੱਚ ਹੋਈ ਸੀ, ਚਿਕਬਾਲਾਪੁਰ ਪਿੰਡ 'ਚ ਸੀਗਾ, ਉਸ 'ਚ ਹੋਈ ਸੀ। ਮੇਰੇ ਪਰਿਵਾਰ ਵੱਲੋਂ ਮੈਨੂੰ ਪੂਰਾ ਸਪੋਰਟ ਹੁੰਦਾ ਹੈ। ਮੇਰੇ ਪਾਪਾ ਜੋ ਚੀਜ਼ ਮੰਗਦੀ ਆ ਉਹ ਲਾ ਕੇ ਦਿੰਦੇ, ਪਰ ਜਿੱਥੋਂ ਮਰਜ਼ੀ ਲਾ ਕੇ ਦਿੰਦੇ, ਪਰ ਲਾ ਕੇ ਦਿੰਦੇ ਆ ਮੈਨੂੰ। ਅਤੇ ਮੇਰੀ ਮੰਮੀ ਵੀ ਜੇ ਸਵੇਰੇ ਉੱਠ ਕੇ ਜਾਏ ਤਾਂ ਸਵੇਰੇ ਜਲਦੀ ਉੱਠ ਜਾਂਦੇ, ਮੇਰੇ ਲਈ ਖਾਣ ਪੀਣ ਦਾ ਕਰਦੇ ਨੇ।
ਉਹ ਡਾਈਟ ਵੀ ਤਿਆਰ ਕਰਕੇ ਦਿੰਦੇ ਨੇ?
ਹਾਂਜੀ, ਜਿਵੇਂ ਕਿ ਚਨੇ ਭਿਗੋ ਕੇ ਰੱਖਦੇ ਨੇ ਮੇਰੇ ਲਈ ਰਾਤ ਨੂੰ ਅਤੇ ਮੈਂ ਸਵੇਰੇ ਉੱਠ ਕੇ ਖਾ ਕੇ ਚਲੀ ਜਾਂਦੀ ਹਾਂ। ਦੁੱਧ ਵਗੈਰਾ ਗਰਮ ਕਰਕੇ ਰੱਖ ਦਿੰਦੇ, ਉਹ ਪੀ ਕੇ ਚਲੇ ਜਾਂਦੀ।
मेरी सैलरी 10,000 रुपये है। कॉन्ट्रैक्ट बेस में सफाई सेवक के काम करता हूँ नगर निगम में मैं। तो ऊपर में मेहनत करके थोड़ा सा अपने बच्चों का थोड़ा उपलाला करना ही पड़ता है जी। जितनी मेहनत मुझे करनी पड़े मैं अपने बच्चे के लिए करूँगा। इसकी मेहनत इसके सामने आए, हमारे पास हमें खुशी होगी कि चाहे जो भी हो, मैं कुछ भी यानी कि अपनी मेहनत करूँ। भगवान मान जी से हाथ जोड़ के विनती करेंगे जी, हमारे बच्चे को किसी तरह से इस सपोर्ट दी जाए ताकि हमारा बच्चा आगे बढ़ सके।
ਪੰਜਾਬ ਦੇ ਵਿੱਚ ਲਗਾਤਾਰ ਹੁਣ ਜਿੱਥੇ ਮੁੰਡੇ ਆਪਣੀਆਂ ਖੇਡਾਂ ਦੇ ਵਿੱਚ ਮੱਲਾਂ ਮਾਰਦੇ ਦਿਖਾਈ ਦਿੰਦੇ ਸੀ, ਉੱਥੇ ਹੀ ਹੁਣ ਪੰਜਾਬ ਦੀਆਂ ਕੁੜੀਆਂ ਵੀ ਮੱਲਾਂ ਮਾਰਦੀਆਂ ਦਿਖਾਈ ਦੇ ਰਹੀਆਂ ਨੇ। ਗੱਲ ਕਰਾਂਗੇ ਪਟਿਆਲਾ ਸ਼ਹਿਰ ਦੀ। ਪਟਿਆਲਾ ਸ਼ਹਿਰ ਦੇ ਵਿੱਚੋਂ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਉੱਠੀ ਹੋਈ ਕੁੜੀ ਅਸੈਸਟੋ ਬਾਲ ਗੇਮ ਦੇ ਵਿੱਚ ਜਿਹੜਾ ਕੀ ਹੈ ਗੋਲਡ ਮੈਡਲ ਲੈ ਕੇ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕਰ ਰਹੀ ਹੈ। ਪਰਿਵਾਰ ਦੇ ਵਿੱਚ 5 ਮੈਂਬਰ ਨੇ, 5 ਬੱਚੇ ਨੇ, ਪੰਜਾਂ ਦੇ ਵਿੱਚੋਂ ਤੀਸਰੇ ਨੰਬਰ ਦੀ ਜਿਹੜੀ ਕੁੜੀ ਹੈ ਉਹ ਇਸ ਸਮੇਂ ਪਰਿਵਾਰ ਦਾ ਨਾਮ ਰੋਸ਼ਨ ਕਰ ਰਹੀ ਹੈ। ਇਸ ਤੋਂ ਪਹਿਲਾਂ ਉਹਦੇ ਪਿਤਾ ਜੀ ਦੀ ਗੱਲ ਕਰ ਲਈਏ ਤਾਂ ਨਗਰ ਨਿਗਮ ਦੇ ਵਿੱਚ ਸਫਾਈ ਸੇਵਕ ਦੇ ਤੌਰ ਤੇ ਉਹ ਕੰਮ ਕਰਦੇ ਨੇ। ਗਰੀਬ ਪਰਿਵਾਰ ਹੈ, ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦਾ, ਪਰ ਬੱਚੇ ਨੇ ਇੰਨਾ ਕੁ ਜਿਹੜਾ ਕਿ ਨਾਮ ਰੋਸ਼ਨ ਕੀਤਾ ਕਿ ਹੁਣ ਖੁਸ਼ੀ ਜਿਹੜੀ ਕਿ ਉਹਨਾਂ ਦੇ ਚਿਹਰੇ ਦੇ ਉੱਪਰ ਦੇਖਣ ਨੂੰ ਮਿਲ ਰਹੀ ਹੈ। ਜਦੋਂ ਬੱਚੀ ਦਾ ਗੋਲਡ ਮੈਡਲ ਆਉਂਦਾ ਤਾਂ ਬੱਚੀ ਨੂੰ ਸਟੇਸ਼ਨ ਤੱਕ ਲੈਣ ਵਾਸਤੇ ਜਾਂਦੇ ਨੇ, ਢੋਲ ਢਮਾਕਿਆਂ ਦੇ ਨਾਲ ਨੋਟਾਂ ਦੇ ਹਾਰ ਪਾ ਕੇ ਬੱਚੇ ਨੂੰ ਘਰ ਲਿਆਇਆ ਜਾਂਦਾ ਹੈ, ਕਿਉਂਕਿ ਗਰੀਬ ਪਰਿਵਾਰ ਦੇ ਵਿੱਚੋਂ ਉੱਠੀ ਹੋਈ ਬੱਚੀ ਜਦੋਂ ਨੈਸ਼ਨਲ ਲੈਵਲ ਦੇ ਉੱਪਰ ਜਾ ਕੇ ਗੋਲਡ ਮੈਡਲ ਲੈਂਦੀ ਹੈ ਤਾਂ ਇੱਕ ਵਾਰੀ ਨਾਮ ਜ਼ਰੂਰ ਰੋਸ਼ਨ ਹੁੰਦਾ ਹੈ। ਸੋ ਪਰਿਵਾਰ ਦੀਆਂ ਤਸਵੀਰਾਂ ਨੇ ਜਿਸ ਵਿੱਚ ਦੇਖ ਸਕਦੇ ਹਾਂ ਕਿ ਬੱਚੀ ਹੈ ਗੋਲਡ ਮੈਡਲ ਲੈ ਕੇ ਖੜੀ ਹੈ, ਉਹਨਾਂ ਦਾ ਪਰਿਵਾਰ ਹੈ, ਉਹਨਾਂ ਦੇ ਪਿਤਾ ਜੀ ਨੇ, ਮਾਤਾ ਜੀ ਨੇ ਤੇ ਨਾਲ ਉਹਨਾਂ ਦੇ ਕੁਝ ਪਿਤਾ ਜੀ ਦੇ ਸਾਥੀ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਜਿਹੜਾ ਕਿ ਉਹਨਾਂ ਦਾ ਹੌਸਲਾ ਅਫਜ਼ਾਈ ਕਰਨ ਵਾਸਤੇ ਇੱਥੇ ਉਹਨਾਂ ਦੇ ਘਰ ਪਹੁੰਚੇ ਨੇ। ਸੋ ਲਗਾਤਾਰ ਜਿਹੜੇ ਕਿ ਹੁਣ ਕੁੜੀਆਂ ਨੇ ਮੱਲਾਂ ਮਾਰਦੀਆਂ ਦਿਖਾਈ ਦੇ ਰਹੇ ਨੇ। ਗੱਲਬਾਤ ਕਰਾਂਗੇ ਬੱਚੀ ਦੇ ਨਾਲ। ਬੇਟਾ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਾਧਨਾ ਹੈ।
ਸਾਧਨਾ, ਕਿੰਨੀ ਉਮਰ ਹੈ?
ਮੇਰੀ 15 ਸਾਲ।
ਬੇਟਾ, ਕਿਹੜੀ ਗੇਮ ਹੈ ਜਿਹਦੇ ਵਿੱਚ ਤੁਸੀਂ ਗੋਲਡ ਮੈਡਲ ਲੈ ਕੇ ਆਏ ਹੋ ਤੇ ਨਾਮ ਰੋਸ਼ਨ?
ਸੈਸਟੋ ਬੋਲ ਹੈ, ਜਿਸ 'ਚ ਅਸੀਂ ਗੋਲਡ ਮੈਡਲ ਲੈ ਕੇ ਆਏ ਹਾਂ।
ਇਹ ਕਿਸ ਲੈਵਲ ਦੀ ਗੇਮ ਹੋਈ ਸੀ ਤੇ ਕਿੱਥੇ ਹੋਈ ਸੀ?
ਇਹ ਜੂਨੀਅਰ ਨੈਸ਼ਨਲ ਸੀਗੀ, ਇਹ ਕਰਨਾਟਕਾ ਦੇ ਵਿੱਚ ਹੋਈ ਸੀ, ਚਿਕਬਾਲਾਪੁਰ ਪਿੰਡ 'ਚ ਸੀਗਾ, ਉਸ 'ਚ ਹੋਈ ਸੀ, ਬੈਂਗਲੌਰ ਤੋਂ ਅੱਗੇ ਹੈ।
ਕਿੰਨੀ ਕੁ ਉਮਰ ਹੋ ਗਈ ਹੈ ਵੀ ਇਹਨਾਂ ਗੇਮ ਦੇ ਵਿੱਚ ਸਾਧਨਾ, ਕਿਉਂਕਿ ਇੱਕ ਨੈਸ਼ਨਲ ਲੈਵਲ ਤੇ ਜਾਣ ਵੇਲੇ ਬਹੁਤ ਜ਼ਿਆਦਾ ਜਿਹੜਾ ਆਪਾਂ ਕਹਿੰਦੇ ਹਾਂ ਪ੍ਰੈਕਟਿਸ ਦੀ ਲੋੜ ਹੁੰਦੀ ਹੈ, ਕਿੰਨੀ ਕੁ ਦੇਰ ਹੋ ਚੁੱਕੀ ਗੇਮ ਕਰਦੇ?
ਮੈਨੂੰ 3 ਸਾਲ ਹੋ ਗਏ ਨੇ ਗੇਮ ਕਰਦੇ ਹੋਏ। ਮੈਂ 8ਵੀਂ ਤੋਂ ਲਿੱਤੀ ਸੀ, ਹੁਣ ਮੈਂ 10ਵੀਂ 'ਚ ਹੋ ਗਈ।
ਤਾਂ ਮੈਨੂੰ ਸਾਲ ਹੋ ਗਏ 3 ਗੇਮ ਕਰਦੇ ਹੋਏ।
3 ਸਾਲ। ਤੇ ਹੁਣ ਜਦੋਂ ਆਪਾਂ ਗੇਮ ਖੇਡਣ ਵਾਸਤੇ ਪਹੁੰਚਦੇ ਹਾਂ, ਕੋਈ ਕੋਚ ਤੋਂ ਪਹਿਲਾਂ ਟ੍ਰੇਨਿੰਗ ਲਈ ਜਾਂਦੀ ਹੈ ਕਿ ਸਕੂਲ ਲੈਵਲ ਤੇ ਗੇਮ ਖੇਡੀ ਹੈ, ਕਿਵੇਂ ਖੇਡੀ?
ਸਕੂਲ ਲੈਵਲ 'ਤੇ ਵੀ ਖੇਡਦੇ ਹਾਂ ਅਤੇ ਓਪਨ ਵੀ ਖੇਡਦੇ ਹਾਂ। ਸਾਨੂੰ ਔਫਰ ਆਉਂਦੇ ਉੱਪਰੋਂ ਕਿ ਟੀਮ ਪੂਰੀ ਬਣਾ ਕੇ ਲੈ ਕੇ ਜਾਣੀ ਹੈ। ਫਿਰ ਅਸੀਂ ਉਸ ਹਿਸਾਬ ਨਾਲ ਪ੍ਰੈਕਟਿਸ ਕਰਦੇ, ਸਰ ਸਾਡੇ ਪ੍ਰੈਕਟਿਸ ਕਰਾਉਂਦੇ ਨੇ, 1-2 ਮਹੀਨੇ ਪਹਿਲੇ ਸਟਾਰਟ ਕਰ ਦਿੰਦੇ ਨੇ। ਫਿਰ ਅਸੀਂ ਆਪਣਾ ਉੱਥੇ ਦਿੰਦੇ ਨੇ 100%। ਹਾਂਜੀ।
ਤੇ ਇਸ ਟੀਮ ਜਿਹੜੀ ਟੀਮ ਲੈ ਕੇ ਉਹ ਕਿੰਨੇ ਬੱਚੇ ਹੋਰ ਤੁਹਾਡੇ ਨਾਲ ਗਏ ਸੀ?
ਮੇਰੇ ਨਾਲ ਹੋਰ 14 ਬੱਚੇ ਸੀਗੇ। ਅਸੀਂ ਇੱਕ ਇੱਕ ਮੈਂ ਸੀ ਅਤੇ ਬਾਕੀ ਦੇ 13 ਬੱਚੇ ਅਲੱਗ ਅਲੱਗ ਸ਼ਹਿਰਾਂ ਤੋਂ, ਮਾਨਸਾ, ਬਰਨਾਲਾ ਔਰ ਸ਼ਹਿਰਾਂ ਤੋਂ ਆਏ ਸੀਗੇ ਅਤੇ ਉਹ ਵੀ ਉਹਨਾਂ ਨੇ ਵੀ ਗੋਲਡ ਮੈਡਲ ਲਿਆ, ਪੂਰੀ ਟੀਮ ਨੇ ਗੋਲਡ ਮੈਡਲ ਲਿੱਤਾ ਅਤੇ ਉਹਨਾਂ ਦਾ ਵੀ ਸਵਾਗਤ ਐਵੇਂ ਹੋਇਆ ਸੀ, ਉਹਨਾਂ ਦਾ ਵੀ ਢੋਲ ਢਮਾਕਿਆਂ ਨਾਲ ਹੋਇਆ ਸੀ ਸਵਾਗਤ।
ਮਤਲਬ ਜਿਵੇਂ ਇੱਕ ਟੀਮ ਜਿੱਤਦੀ ਹੈ ਤੇ ਮਤਲਬ ਕਿ ਜਿਵੇਂ ਟੀਮ ਨੂੰ ਪਟਿਆਲੇ ਦੀ ਟੀਮ ਵੱਲੋਂ ਗਏ ਸੀ, ਕਿਸੇ ਕਿਹੜੀ ਟੀਮ ਵੱਲੋਂ?
ਅਸੀਂ ਪੂਰੀ ਪੰਜਾਬ ਦੀ ਟੀਮ ਬਣ ਕੇ ਸੀ, ਪੰਜਾਬ ਦਾ।
ਪੰਜਾਬ ਦੀ ਟੀਮ ਵੱਲੋਂ, ਨੈਸ਼ਨਲ ਲੈਵਲ ਤੇ ਪੰਜਾਬ ਦੀ ਟੀਮ ਵੱਲੋਂ, ਮਤਲਬ ਕਿ ਪੂਰੀ ਟੀਮ ਜਿਹੜੀ ਕੀ ਹੈ ਤੁਹਾਡੀ ਜੇਤੂ ਰਹੀ ਹੈ ਤੇ ਸਾਰੇ ਬੱਚਿਆਂ ਨੂੰ ਗੋਲਡ ਮੈਡਲ।
ਹਾਂਜੀ, ਸਾਰੇ ਬੱਚਿਆਂ ਨੂੰ ਗੋਲਡ ਮੈਡਲ ਪਏ ਨੇ, ਟਰੋਫੀ ਮਿਲੀ ਹੈ, ਉਹ ਸਾਡੇ ਕੋਚ ਕੋਲ ਹੈ। ਹਾਂਜੀ।
ਤੇ ਕਿਸ ਤਰੀਕੇ ਦੀ ਮਿਹਨਤ ਕਰਨੀ ਪੈਂਦੀ ਹੈ? ਕਿਉਂਕਿ ਲਗਾਤਾਰ ਆਪਾਂ ਦੇਖਦੇ ਹਾਂ ਕਿ ਗੇਮ ਕਰਨੀ ਹੈ, ਬਹੁਤ ਜ਼ਿਆਦਾ ਖਰਚੀਲੀਆਂ ਗੇਮਾਂ ਹੁੰਦੀਆਂ ਨੇ ਇਹੋ ਜਿਹੀਆਂ। ਘਰ ਪਰਿਵਾਰ ਦੇ ਵਿੱਚ ਪਿਤਾ ਜੀ ਨੂੰ ਕਹੀਏ ਕਿ ਸਾਨੂੰ ਪੈਸੇ ਚਾਹੀਦੇ ਆ ਗੇਮ ਵਾਸਤੇ, ਕਿੱਟ ਵਾਸਤੇ ਚਾਹੀਦੇ ਆ, ਡਰੈਸ ਵਾਸਤੇ ਚਾਹੀਦੇ ਆ, ਕਿੰਨਾ ਕੁ ਮੁਸ਼ਕਲਾਂ?
ਬਹੁਤ ਮੁਸ਼ਕਿਲ ਆਉਂਦੀਆਂ ਹੈ, ਪਰ ਅਸੀਂ ਕਰ ਲੈਂਦੇ ਹਾਂ। ਸਵੇਰੇ 5 ਵਜੇ ਉੱਠ ਕੇ ਜਾਂਦੇ, 5:30 ਪ੍ਰੈਕਟਿਸ ਕਰਨ ਲਈ। ਸੁਬਹ ਸ਼ਾਮ ਪ੍ਰੈਕਟਿਸ ਹੁੰਦੀ ਹੈ, ਧੁੱਪ 'ਚ ਕਰਨੀ ਪੈਂਦੀ ਹੈ, ਦੌੜਾਂ ਲਗਾਉਣੀ ਪੈਂਦੀ ਹੈ ਅਤੇ ਹੋਰ ਐਕਟੀਵਿਟੀਜ਼ ਕਰਨੀ ਪੈਂਦੀਆਂ ਨੇ ਜਿਹੜੇ ਸਾਨੂੰ ਕਹਿੰਦੇ ਨੇ ਕਰਨ ਨੂੰ, ਅਤੇ ਜਦ ਪੈਸਿਆਂ ਦੀ ਲੋੜ ਪੈਂਦੀ ਹੈ ਤਾਂ ਉਹ ਵੀ ਕਰਨੇ ਪੈਂਦੇ ਆ।
ਕਿਸੇ ਵੱਲੋਂ ਕੋਈ ਮਦਦ ਕੀਤੀ ਜਾਂਦੀ ਹੈ? ਕਈ ਵਾਰ ਕਿਹਾ ਜਾਂਦਾ ਵੀ ਕੁਝ ਗੌਰਮੈਂਟ ਨੇ, ਕੁਝ ਸੰਸਥਾਵਾਂ ਨੇ ਜਿਹੜੀਆਂ ਮਦਦ ਕਰਦੀਆਂ ਕਈ ਵਾਰੀ।
ਨਹੀਂ, ਉਹ ਆਪਣੇ ਵੱਲੋਂ ਕਹਿੰਦੇ, ਜੇ ਅਸੀਂ ਕੁਝ ਜਿੱਤ ਪ੍ਰਾਪਤ ਕਰਦੇ ਤਾਂ ਗੌਰਮੈਂਟ ਵੱਲੋਂ ਆਉਂਦੀ। ਹਾਂਜੀ।
ਤੇ ਹੁਣ ਗੱਲ ਕਰੀਏ ਪਰਿਵਾਰ ਦੇ ਵਿੱਚ ਕਿੱਦਾਂ ਦਾ, ਪਾਪਾ ਤੋਂ ਕਿੰਨੇ ਕੁ ਖਰਚੇ ਲਈ ਮੰਗਣੇ ਪੈਂਦੇ ਨੇ? ਕੋਈ ਗੇਮ ਦੀ ਆਪਾਂ ਸ਼ੁਰੂਆਤ ਕਰਦੇ ਹਾਂ, ਪ੍ਰੈਕਟਿਸ ਤੇ ਜਾਂਦੇ ਹਾਂ, ਸ਼ੂਜ਼ ਦੀ ਲੋੜ ਹੈ, ਕਿੱਟ ਦੀ ਲੋੜ ਹੈ, ਕਿੰਨਾ ਕੁ ਖਰਚਾ ਆ ਜਾਂਦਾ?
3-4 ਹਜ਼ਾਰ ਦਾ ਖਰਚਾ ਹੋ ਜਾਂਦਾ ਜ਼ਿਆਦਾ ਤੋਂ ਜ਼ਿਆਦਾ। ਇਸ ਵਾਰ ਜੇ ਮੈਂ ਗਈ ਸੀ ਬੈਂਗਲੋਰ, ਜਿੱਥੋਂ ਮੈਂ ਮੈਡਲ ਲੈ ਕੇ ਆਈ, ਉੱਥੇ ਮੇਰਾ 5-6 ਹਜ਼ਾਰ ਦਾ ਖਰਚਾ ਹੋ ਗਿਆ। ਕਿੱਟ ਲਿੱਤੀ ਸੀ, ਬੂਟਸ ਵਗੈਰਾ ਲਿੱਤੇ ਸੀ ਅਤੇ ਹੋਰ ਵੀ ਚੀਜ਼ਾਂ ਸੀਗੀਆਂ ਜਿਹੜੀ ਲਿੱਤੀ ਸੀਗੀਆਂ, ਅਤੇ ਬਹੁਤ ਖਰਚਾ ਹੋ ਗਿਆ ਸੀ ਇਸ ਵਾਰ ਜ਼ਿਆਦਾ।
ਲੱਗਦਾ ਵੀ ਹੁਣ ਗੇਮ ਦੇ ਵਿੱਚ ਗੋਲਡ ਮੈਡਲ ਜਿੱਤੇ ਆ, ਅਗਲਾ ਸਕੋਪ ਕੀ ਲੱਗਦਾ ਇਹਦੇ ਵਿੱਚ, ਕੀ ਆਪਾਂ ਅੱਗੇ ਫਿਊਚਰ ਦੇਖਦੇ?
ਇਸ 'ਚ ਅੱਗੇ ਫਿਊਚਰ ਇਹ ਹੈ ਕਿ ਮੈਂ ਅੱਛੀ ਤਰ੍ਹਾਂ ਹੋਰ ਵੀ, ਕੀ ਪਤਾ ਅੱਗੇ ਜਾ ਕੇ ਮੈਂ ਕੋਚ ਬਣ ਜਾ, ਕੋਚ ਦੀ ਡਿਊਟੀ ਮਿਲ ਜਾਏਗੀ। ਇਸ ਕਰ ਮੈਂ ਇਸ ਗੇਮ 'ਚ ਮੇਰਾ ਜ਼ਿਆਦਾ ਇੰਟਰਸਟ ਹੈ ਅਤੇ ਅੱਗੇ ਜਾ ਕੇ ਅੱਛੀ ਨੌਕਰੀ ਮਿਲ ਜਾਏਗੀ। ਮੈਨੂੰ ਪੁਲਿਸ 'ਚ ਜਾਣਾ ਅਤੇ ਪੁਲਿਸ ਦੀ ਨੌਕਰੀ ਲਈ ਇਹ ਗੇਮ ਬਹੁਤ ਵਧੀਆ ਹੈ।
ਸੁਪਨੇ ਕਹਿੰਦੇ ਨੇ ਤੁਸੀਂ ਪਰ ਘਰ ਦੇ ਵਿੱਚ ਇਕੱਲੇ ਹੀ ਹੋ, ਪੰਜ ਤੁਹਾਡੇ ਭੈਣ ਭਰਾ ਨੇ ਹਨਾ, ਉਹਨਾਂ ਵਿੱਚੋਂ ਤੁਸੀਂ ਇਕੱਲੇ ਹੀ ਗੇਮ ਦੇ ਵਿੱਚ ਹੋ, ਕਿਵੇਂ ਸਿਲੈਕਟ ਕਿਵੇਂ ਹੋਇਆ ਵੀ ਮੈਂ ਗੇਮ ਦੇ ਤੌਰ ਤੇ ਜਾਣਾ?
ਅਸੀਂ ਸਕੂਲ 'ਚ ਪੜ੍ਹਦੇ ਹਾਂ, ਮਤਲਬ ਸਕੂਲ 'ਚ ਸਾਨੂੰ ਹੌਸਲਾ ਦਿੰਦੇ ਆ ਕਿ ਤੁਸੀਂ ਆਓ, ਇੱਕ ਵਾਰ ਟਰਾਈ ਕਰੋ, 2 ਦਿਨ ਤੁਸੀਂ ਜੇ ਤੁਹਾਡਾ ਮਨ ਹੈ ਤਾਂ ਕਰੋ, ਤੁਹਾਨੂੰ ਖੁਦ ਹੀ ਆਪ ਇੰਟਰਸਟ ਆਏਗਾ। ਮੈਂ 2 ਦਿਨ ਗਈ ਸੀ ਅਤੇ ਮੈਨੂੰ ਗੇਮ ਅੱਛੀ ਲੱਗੀ ਅਤੇ ਗੇਮ ਕਰਦੇ ਕਰਦੇ ਮੈਡਲ ਆਉਣ ਲੱਗੇ ਤਾਂ ਜ਼ਿਆਦਾ ਇੰਟਰਸਟ ਆ ਗਿਆ। ਹੁਣ ਇਸ ਜ਼ਿਆਦਾ ਤੋਂ ਜ਼ਿਆਦਾ ਗੋਲਡ ਮੈਡਲ ਆਏ।
ਪਰਿਵਾਰ ਦੇ ਵੱਲੋਂ ਸਾਥ ਦਿੱਤਾ ਜਾਂਦਾ? ਕਿਉਂਕਿ ਅਕਸਰ ਕਿਹਾ ਜਾਂਦਾ, ਕਹਿੰਦੇ ਕੁੜੀਆਂ ਨੇ, ਕੁੜੀਆਂ ਦਾ ਇੱਕ ਦਾਇਰਾ ਬਣਾ ਦਿੱਤਾ ਜਾਂਦਾ ਵੀ ਕੁੜੀਆਂ ਨੇ ਉਸ ਦਾਇਰੇ ਤੋਂ ਬਾਹਰ ਨਹੀਂ ਜਾਣਾ, ਆਪਾਂ ਗੇਮਸ ਵੱਲ ਅੱਜ ਕੱਲ੍ਹ ਕੁੜੀਆਂ ਨੂੰ ਨਹੀਂ ਪਾਉਂਦੇ। ਪਰਿਵਾਰ ਵੱਲੋਂ ਸਾਥ ਹੈ, ਮਾਤਾ ਜੀ ਵੱਲੋਂ, ਪਿਤਾ ਜੀ ਵੱਲੋਂ ਹੌਸਲਾ ਦਿੱਤਾ ਜਾਂਦਾ ਹਮੇਸ਼ਾ?
ਮੇਰੇ ਪਰਿਵਾਰ ਵੱਲੋਂ ਮੈਨੂੰ ਪੂਰਾ ਸਪੋਰਟ ਹੁੰਦਾ ਹੈ। ਮੇਰੇ ਪਾਪਾ ਜੋ ਚੀਜ਼ ਮੰਗਦੀ ਆ ਉਹ ਲਾ ਕੇ ਦਿੰਦੇ, ਪਰ ਜਿੱਥੋਂ ਮਰਜ਼ੀ ਲਾ ਕੇ ਦਿੰਦੇ, ਪਰ ਲਾ ਕੇ ਦਿੰਦੇ ਆ ਮੈਨੂੰ। ਅਤੇ ਮੇਰੀ ਮੰਮੀ ਵੀ ਜੇ ਸਵੇਰੇ ਉੱਠ ਕੇ ਜਾਏ ਤਾਂ ਸਵੇਰੇ ਜਲਦੀ ਉੱਠ ਜਾਂਦੇ, ਮੇਰੇ ਲਈ ਖਾਣ ਪੀਣ ਦਾ ਕਰਦੇ ਨੇ, ਸਭ ਕੁਝ ਪ੍ਰਬੰਧ।
ਬਿਲਕੁਲ, ਜਿਵੇਂ ਸਵੇਰੇ ਉੱਠ ਕੇ ਖਾਣ ਪੀਣ ਦਾ ਕਿਹਾ ਤਾਂ ਇੱਕ ਨਾਰਮਲ ਜੋ ਪ੍ਰੈਕਟਿਸ ਹੈ, ਇੱਕ ਡਾਈਟ ਦੀ ਲੋੜ ਹੁੰਦੀ ਹੈ, ਉਹ ਡਾਈਟ ਵੀ ਤਿਆਰ ਕਰਕੇ ਦਿੰਦੇ ਨੇ?
ਹਾਂਜੀ, ਜਿਵੇਂ ਕਿ ਚਨੇ ਭਿਗੋ ਕੇ ਰੱਖਦੇ ਨੇ ਮੇਰੇ ਲਈ ਰਾਤ ਨੂੰ ਅਤੇ ਮੈਂ ਸਵੇਰੇ ਉੱਠ ਕੇ ਖਾ ਕੇ ਚਲੀ ਜਾਂਦੀ ਹਾਂ। ਦੁੱਧ ਵਗੈਰਾ ਗਰਮ ਕਰਕੇ ਰੱਖ ਦਿੰਦੇ, ਉਹ ਪੀ ਕੇ ਚਲੇ ਜਾਂਦੀ।
ਹੁੰਦਾ ਕੁਝ ਬਾਕੀ ਦੁਨੀਆ ਨਾਲੋਂ ਐਕਸਟਰਾ? ਕਿਉਂਕਿ ਬਾਕੀਆਂ ਕੁੜੀਆਂ ਆਪਾਂ ਦੇਖਦੇ ਹਾਂ ਜਾਂ ਸਕੂਲ ਗਏ, ਘਰ ਆ ਗਏ, ਘਰ ਦੇ ਕੰਮਾਂ 'ਚ ਵਿਅਸਤ ਹੋ ਗਏ, ਘਰ ਦਾ ਚੌਂਕੀ ਚੁੱਲ੍ਹਾ ਜਿਹੜਾ ਆਪਾਂ ਦੇਖਦੇ ਹਾਂ, ਕੁਝ ਐਕਸਟਰਾ ਫੀਲ ਹੁੰਦਾ ਉਹਨਾਂ ਨਾਲ?
ਨਹੀਂ, ਕਈ ਚੀਜ਼ਾਂ ਹੁੰਦੀਆਂ ਜਿਹੜੀ ਫੀਲ ਹੁੰਦੀ ਹੈ ਕਿ ਇੱਧਰੋਂ ਨਹੀਂ ਹੋ ਪਾ ਰਹੀ, ਉੱਧਰੋਂ ਹੁੰਦੀਆਂ ਨੇ, ਪਰ ਕਰ ਲੈਂਦੇ ਹਾਂ ਕਿ ਹਾਂ ਬਸ ਜਿੰਨਾ ਹੈ ਉਨੇ 'ਚ ਹੀ ਖੁਸ਼ ਹਾਂ ਅਸੀਂ, ਬਸ ਅੱਗੇ ਵਧਣਾ, ਬਸ ਇਹ ਸੋਚਦੇ।
ਪਰਿਵਾਰ ਮੌਜੂਦ ਹੈ। ਕਿਹਾ ਜਾਂਦਾ ਹੈ ਕਿ ਇੱਕ ਬੱਚੀ ਦਾ ਇੱਕ ਦਾਇਰਾ ਕਈ ਵਾਰੀ ਪਾਇਆ ਜਾਂਦਾ ਹੈ ਕਿ ਉਸ ਦਾਇਰੇ ਤੋਂ ਬਾਹਰ ਅਸੀਂ ਨਹੀਂ ਜਾ ਸਕਦੇ। ਸਾਡੇ ਨਾਲ ਉਹਦਾ ਪਰਿਵਾਰ ਮੌਜੂਦ ਹੈ, ਪਿਤਾ ਜੀ ਮੌਜੂਦ ਨੇ, ਮਾਤਾ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ ਉਹਦੇ ਪਿਤਾ ਜੀ ਨਾਲ। ਜੀ, ਕੀ ਨਾਮ ਹੈ ਜੀ ਆਪਣਾ?
हेलो, पहले तो मैं अपने समाज को कहना चाहता कि मैं वाल्मीकि समाज से बिलोंग करता हूँ। सारे वाल्मीकि समाज को मेरा जय वाल्मीकि, हर हर वाल्मीकि। तो मेरी बेटी चलो मेहनत करी, बहुत ज़्यादा मेहनत करी बेटी ने। चलो हम सोच भी नहीं सकते थे वो वहाँ तक पहुँच पाएगी, फिर भी हमने इसका साथ दिया। तो आज इसकी मेहनत हमारे बहुत खुशी है, जो मेहनत करी वो आज हमारे सामने है।
ਕਿੰਨੀ ਕੁ ਮਿਹਨਤ ਹੈ ਜਿਹੜਾ ਬੱਚੇ ਨੇ ਜਿਹੜੀ ਕੀਤੀ ਕੀਤੀ ਹੈ, ਕਹਿੰਦੇ ਉਹਨਾਂ ਨਾਲੋਂ ਵੱਧ ਮਿਹਨਤ ਜਿਹੜੀ ਮਾਪਿਆਂ ਨੂੰ ਕਰਨੀ ਪੈਂਦੀ ਹੈ, ਕਿਉਂਕਿ ਜਿਹੜਾ ਖਰਚਾ ਹੈ ਉਹ ਕਹਿੰਦੇ ਕਈ ਵਾਰ ਅਸਮਾਨ ਛੂਹਣ ਲੱਗ ਜਾਂਦਾ ਤੇ ਘਰ ਦੇ ਖਰਚਿਆਂ ਤੋਂ ਵੱਧ ਜਿਹੜਾ ਕਿ ਇੱਕ ਬੱਚੇ ਦੀ ਸਪੋਰਟਸ, ਉਹਦੇ ਗੇਮ ਦੇ ਉੱਪਰ ਖਰਚਾ ਆ ਜਾਂਦਾ। ਕਿੰਨੀ ਕੁ ਮੁਸ਼ਕਲ ਆਉਂਦੀ?
ਦੇਖੋ ਜੀ, ਇਹ ਤਾਂ ਕਰਨਾ ਪੈਂਦਾ ਜੀ। ਮੇਰੀ ਸੈਲਰੀ 10,000 रुपये है, कॉन्ट्रैक्ट बेस में सफाई सेवक के काम करता हूँ नगर निगम में मैं। तो ऊपर में मेहनत कर के थोड़ा सा अपने बच्चों का थोड़ा उपलाला करना ही पड़ता है जी।
ਕਮਾਉਣ ਵਾਲੇ ਇਕੱਲੇ ਇਕੱਲੇ ਹੋ ਘਰ 'ਚ?
कमाने वाले मैं अकेला ही जी।
ਤੇ 10,000 ਰੁਪਏ ਤਨਖਾਹ ਦੇ ਨਾਲ ਬੱਚੀ ਦਾ ਖਰਚਾ, ਹੋਰ ਵੀ ਤੁਹਾਡੇ ਚਾਰ ਬੱਚੇ ਨੇ, ਉਹਨਾਂ ਦਾ ਵੀ ਖਰਚਾ, ਫਿਰ ਕਿਵੇਂ ਸਾਰਾ ਨਿਕਲਦਾ ਖਰਚਾ?
देखो जी, थोड़ा सा मैं इधर उधर और थोड़ी मेहनत करता हूँ, कहीं और काम करता हूँ। जैसे मान लो किसी के कुछ कर दिया, किसी के झाड़ू मार दी सामने, किसी का कुछ कर दिया, दिहाड़ी धाड़ी, यानी कि ड्यूटी के साथ साथ मैं ये काम भी करता हूँ।
ਦਿਹਾੜੀਦਾਰੀ ਕਰਦੇ?
तो मेरी मिसेज जी भी हैं, ये भी बेचारा थोड़ा बहुत कहीं से काम कुम करती हैं, तो तब जाकर अपना बच्चों का।
ਕਿੰਨੇ ਸਾਲ ਹੋ ਗਏ ਬੱਚੇ ਨੂੰ ਗੇਮ ਕਰਦੇ?
बच्चे को जी 3 साल हो गए गेम करते हुए।
ਅੱਛਾ, ਲੱਗਦਾ ਵੀ ਹੁਣ ਅੱਗੇ ਫਿਊਚਰ ਜਿਹੜਾ ਭਵਿੱਖ ਹੈ ਬੱਚੀ ਦਾ ਉਜਵਲ ਹੈ, ਕਿਉਂਕਿ ਹੁਣ ਇਸ ਵਾਰੀ ਟੀਮ ਦੇ ਵਿੱਚ ਜਾ ਕੇ ਗੋਲਡ ਮੈਡਲ ਲੈ ਕੇ ਆਈ ਹੈ। ਅੱਗੇ ਦਾ ਕੀ ਸੋਚ ਹੈ? ਕਿਉਂਕਿ ਜਿਵੇਂ ਜਿਵੇਂ ਉਮਰ ਵੱਧਦੀ ਰਹੇਗੀ, ਗੇਮ 'ਚ ਤਰੱਕੀ ਹੁੰਦੀ ਰਹੇਗੀ, ਖਰਚਾ ਉਨਾ ਹੀ ਵੱਧਦਾ ਰਹੇਗਾ, ਉਨਾ ਹੀ ਆਪਾਂ ਨੂੰ ਜਿਹੜੀਆਂ ਤਕਨੀਕਾਂ ਨੇ ਜਾਂ ਜਿਹੜੇ ਸਮਾਨ ਨੇ ਉਹ ਹਾਈ ਕੁਆਲਿਟੀ ਦੇ ਲੈ ਕੇ ਦੇਣੇ ਪੈਣਗੇ।
देखो जी, बच्चे की मेहनत हैगी, इस जितना भी हो सके, जितनी मेहनत मुझे करनी पड़े, मैं अपने बच्चे के लिए करूँगा। इसकी मेहनत इसके सामने आए, हमारे पास हमें खुशी होगी कि चाहे जो भी हो, मैं कुछ भी यानी कि अपनी मेहनत करूँ, कुछ भी करूँ। इधर से मेरी यूनियन ਵੱਲੋਂ मेरे बिन्नी प्रधान, मेरे प्रधान है नगर निगम के, वे मेरा पूरा पूरा साथ देते, मेरी यूनियन मेरा पूरा साथ देती। कहता है उन्होंने भी आपका मेरा पूरा साथ दिया। देखो जी, पैसे से भी, हर बात से, यानी कि मेरे सपोर्ट में खड़े रहे जी। मेरी पूरी टीम कारपोरेशन यूनियन की, नगर निगम की टीम, बिन्नी सोता की, बीएमएस ਨਾਲ चलते हैं जी ਅਸੀਂ।
ਮਕਾਨ ਆਪਣਾ ਕਿਰਾਏ ਤੇ ਸਰ?
मकान जी अपना किराए ਤੇ है जी।
ਕਿੰਨੇ ਕਮਰੇ ਆ ਸਰ?
दो ही कमरे हैं जी आगे पीछे।
ਦੋ ਕਮਰਿਆਂ ਦੇ ਵਿੱਚ ਆਪਾਂ ਸੱਤ ਬੰਦੇ, ਗੁਜ਼ਾਰਾ ਹੋ ਜਾਂਦਾ ਇੱਥੇ?
बस जी, करना पड़ता गरीबी हालात में, बस करना पड़ता है।
ਕਰਨਾ ਪੜਦਾ। ਹੁਣ ਕੀ ਗੁਹਾਰ ਕੀ ਹੈ? ਕਿਉਂਕਿ ਲਗਾਤਾਰ ਆਪਾਂ ਦੇਖਦੇ ਹਾਂ ਵੀ ਗੇਮ ਦੇ ਵਿੱਚ ਅਗਰ ਤਰੱਕੀ ਮਿਲਦੀ ਹੈ, ਸਰਕਾਰ ਕੋਈ ਨਾ ਕੋਈ ਇਨਾਮ ਜ਼ਰੂਰ ਦਿੰਦੀ ਹੈ, ਸਾਥ ਦਿੰਦੀ ਹੈ ਬੱਚੇ ਦਾ, ਬੱਚੇ ਨੂੰ ਉਹ ਚੀਜ਼ਾਂ ਮੁਹੱਈਆ ਕਰਵਾਈਆਂ ਜਾ ਸਕਦੀਆਂ, ਕਿਉਂਕਿ ਪਹਿਲਾਂ ਵੀ ਸਰਕਾਰ ਵੱਲੋਂ ਹੋਈਆਂ। ਜਿਹੜੇ ਬੱਚੇ ਅੱਛੇ ਇੰਟਰਸਟਿਡ ਨੇ ਗੇਮਾਂ ਵਿੱਚ, ਕੀ ਮੰਗ ਕੀ ਹੈ ਸਰਕਾਰ ਵੱਲੋਂ?
देखो जी, सरकार से हम भगवंत मान जी से हाथ जोड़ के विनती करेंगे जी, हमारे बच्चे को किसी तरह से इस सपोर्ट दी जाए ताकि हमारा बच्चा आगे बढ़ सके जी, क्योंकि हम इतनी नौकरी में तो थोड़ा नहीं इसे ऊपर तक ले जा सकते। ये सरकार से हाथ जोड़ के विनती है कि हमारे बच्चों को सपोर्ट करा जाए।
ਸੋ ਬਿਲਕੁਲ ਜੀ, ਸਰਕਾਰ ਦੇ ਵੱਲੋਂ ਜਿਹੜੀ ਕਿ ਮੰਗ ਜ਼ਰੂਰ ਕੀਤੀ ਜਾ ਰਹੀ ਹੈ, ਕਿਉਂਕਿ ਗਰੀਬ ਪਰਿਵਾਰ ਹੈ, 6 ਮੈਂਬਰ ਹੋਰ ਨੇ ਪਰਿਵਾਰ ਦੇ ਵਿੱਚ, ਜਿਹੜਾ ਕਿ ਇਹ ਸਿਰਫ ਸ਼ਾਮ ਲਾਲ ਨੇ ਆਪਣੀ 10,000 ਮਹੀਨੇ ਦੀ ਕਮਾਈ ਦੇ ਵਿੱਚ ਉਹਨਾਂ ਦੇ ਵਾਸਤੇ ਖਰਚਾ ਕਰਦੇ ਨੇ, ਖਾਣ ਪੀਣ ਦਾ ਪ੍ਰਬੰਧ ਕੀਤਾ ਜਾਂਦਾ ਹੈ ਤੇ ਉਸ ਤੋਂ ਇਲਾਵਾ ਬੱਚੇ ਦੇ ਵੀ ਉੱਪਰ ਜਿਹੜੀ ਕਿ ਖਰਚਾ ਕੀਤਾ ਜਾਂਦਾ, ਕਿਉਂਕਿ ਸਪੋਰਟਸ ਹੈ, ਗੇਮ ਹੈ, ਗੇਮ ਦੇ ਵਿੱਚ ਹਰ ਚੀਜ਼ ਜਿਹੜੀ ਕੀ ਹੈ ਮਹਿੰਗਾਈ ਦੇ ਤੌਰ ਤੇ ਮਹਿੰਗਾਈ ਵੱਧਦੀ ਜਾ ਰਹੀ ਹੈ ਤੇ ਉਹ ਚੀਜ਼ਾਂ ਬਹੁਤ ਮਹਿੰਗੀਆਂ ਨੇ, ਭਾਵੇਂ ਉਹ ਕੋਸਟਿਊਮ ਦੀ ਗੱਲ ਕਰ ਲਈਏ, ਭਾਵੇਂ ਸਪੋਰਟਸ ਸ਼ੂਜ਼ ਦੀ ਗੱਲ ਕਰ ਲਈਏ, ਭਾਵੇਂ ਉਹਨਾਂ ਦੇ ਡਰੈਸਅਪ ਦੀ ਗੱਲ ਕਰ ਲਈਏ ਜਾਂ ਹੋਰ ਚੀਜ਼ਾਂ ਡਾਈਟ ਦੀ ਗੱਲ ਕਰ ਲਈਏ, ਤਾਂ ਲਗਾਤਾਰ ਪੈਸੇ ਦੀ ਜ਼ਰੂਰ ਜਿਹੜੀ ਕਿ ਹੈ ਜ਼ਰੂਰਤ ਪੈਂਦੀ ਹੈ। ਮਾਤਾ ਜੀ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਨੇ, ਕਿਉਂਕਿ ਉਹਨਾਂ ਦੇ ਵੱਲੋਂ ਸਵੇਰੇ 4 ਵਜੇ ਉੱਠ ਕੇ, 5 ਵਜੇ ਉੱਠ ਕੇ ਬੱਚੀ ਦੇ ਵਾਸਤੇ ਡਾਈਟ ਜਿਹੜੀ ਹੈ ਤਿਆਰ ਕੀਤੀ ਜਾਂਦੀ ਹੈ। ਕੀ ਨਾਮ ਹੈ ਜੀ ਆਪਣਾ?
ਰਚਨਾ ਜੀ।
ਔਰ ਰਚਨਾ ਜੀ, ਕਿਵੇਂ ਦਾ ਦਿਨ ਹੁੰਦਾ ਜੋ ਸਵੇਰੇ ਉੱਠ ਕੇ ਬੱਚੀ ਨੇ ਜਾਣਾ ਹੁੰਦਾ ਗੇਮ ਤੇ ਤੇ ਤਿਆਰ ਕਰਦੇ ਹੋ ਡਾਈਟ?
ਬਸ ਜੀ, ਸਾਰਾ ਮਤਲਬ ਇਹਦੇ ਵੱਲ ਵੀ ਧਿਆਨ ਦੇਣਾ ਪੈਂਦਾ, ਹੋਰ ਬੱਚਿਆਂ ਵੱਲ ਵੀ ਧਿਆਨ ਦੇਣਾ ਪੈਂਦਾ ਹੈ। ਮਤਲਬ ਸਵੇਰੇ ਉੱਠ ਕੇ ਇਹਨੂੰ ਜੋ ਰੁੱਖੀ ਸੁੱਖੀ ਉਹ ਦਿੰਦੇ ਆ, ਉਹ ਖਾ ਪੀ ਕੇ ਆਪਣੇ ਚਲੇ ਜਾਂਦੇ ਆ, ਫਿਰ ਭੱਜ ਕੇ ਆਉਂਦੀ ਹੈ, ਫਿਰ ਸਕੂਲ ਦੀ ਤਿਆਰੀ ਹੈ ਇਹਦੀ। ਬਸ ਇਹੀ ਸਾਰਾ ਦਿਨ ਮਤਲਬ ਇਹਨਾਂ ਅਪ ਡਾਊਨ ਲੱਗਿਆ ਰਹਿੰਦਾ ਇਹਦਾ।
ਮਤਲਬ ਕਿ ਬਾਕੀ ਵੀ ਪੰਜ ਬੱਚੇ ਨੇ, ਸਕੂਲ ਜਾਂਦੇ ਨੇ ਚਾਰੇ ਉਹ?
ਹਾਂਜੀ, ਸਾਰੇ ਸਾਰੇ ਸਕੂਲ ਜਾਂਦੇ, ਹਾਂਜੀ।
ਸਾਰੇ ਸਕੂਲ ਜਾਂਦੇ। ਤੇ ਲੱਗਦਾ ਨਹੀਂ ਵੀ ਹੁਣ ਤੁਹਾਡੇ ਵਿੱਚ ਤਾਂ ਕੋਈ ਇਹੋ ਜਿਹੀ ਮਸ਼ੀਨ ਫਿੱਟ ਹੋਣੀ ਚਾਹੀਦੀ ਹੈ ਵੀ ਜਿਹੜੇ ਪੰਜ ਬੱਚੇ ਹੋਰ ਵੀ ਸੰਭਾਲਣੇ ਆਪਾਂ?
ਨਹੀਂ ਜੀ, ਬਸ ਕਰ ਰਹੇ ਆ, ਦੇ ਰਹੇ ਆ, ਇਹ ਬੱਚੇ ਸਾਥ ਦੇ ਰਹੇ ਨੇ ਪੂਰਾ।
ਤੇ ਮਾਪਿਆਂ ਵੱਲੋਂ ਕਿੱਦਾਂ, ਕਿਉਂਕਿ ਅਕਸਰ ਅੱਜ ਕੱਲ੍ਹ ਦੇ ਜਿਹੜੇ ਕੁਝ ਪੁਰਾਣੇ ਸਮੇਂ ਦੀ ਗੱਲ ਕਰ ਲਈਏ, ਇੱਕ ਦਾਇਰਾ ਜ਼ਰੂਰ ਕਾਇਮ ਕਰਤਾ ਸੀ ਵੀ ਬੱਚਿਆਂ ਨੂੰ ਅਸੀਂ ਇਸ ਦਾਇਰੇ ਤੋਂ ਬਾਹਰ ਨਹੀਂ ਭੇਜਣਾ, ਕੁੜੀਆਂ ਨੇ ਗੇਮ 'ਚ ਆਪਾਂ ਨਹੀਂ ਪਾਉਣੀਆਂ, ਪਰ ਕੀ ਲੱਗਦਾ ਸੇਫ ਹੈ ਹੁਣ ਮਾਹੌਲ, ਬੱਚਿਆਂ ਨੂੰ ਭੇਜ ਸਕਦੇ ਹਾਂ?
ਸੇਫ ਤਾਂ ਨਹੀਂ ਹੈ ਜੀ, ਡਰ ਤਾਂ ਬਹੁਤ ਲੱਗਦਾ ਹੈ, ਮਗਰ ਆਪਾਂ ਨੂੰ ਬੱਚਿਆਂ ਤੇ ਵਿਸ਼ਵਾਸ ਹੈ। ਸਾਡੇ ਬੱਚੇ ਬਹੁਤ ਸਮਝਦਾਰ ਨੇ। ਮੈਂ ਅੱਜ ਤੱਕ ਤਾਂ ਕੋਈ ਐਸੀ ਹੈ ਨਹੀਂ, ਬੱਚੇ ਜਿੱਥੇ ਬਿਠਾ ਦੀ ਉੱਥੇ ਬਹਿ ਜਾਂਦੇ ਨੇ, ਜਿੱਥੇ ਖੜੇ ਆ ਉੱਥੇ ਖੜੇ ਰਹਿੰਦੇ ਨੇ। ਬੱਚਿਆਂ ਵੱਲੋਂ ਪੂਰੀ ਸਾਨੂੰ ਉਹ ਹੈਗੀ ਹੈ। ਸਾਡੇ ਬੱਚੇ ਗਲਤ ਨਹੀਂ ਹੈ। ਅਜੇ ਹੁਣ ਪੜ੍ਹਦੀ ਹੈ ਇਹ, ਹੁਣ ਇਹਨੇ ਕਿਹਾ ਮੰਮਾ ਮੈਂ ਗੇਮ ਖੇਡਣੀ ਹੈ, ਚਲੋ ਜਿੰਨੀ ਸਾਡੀ ਗੁੰਜਾਇਸ਼ ਹੈ ਅਸੀਂ ਕਰ ਸਕਦੇ ਹਾਂ, ਅੱਗੇ ਤੇਰੀ ਕਿਸਮਤ ਹੈ।
ਬਾਕੀ ਟੀਮ ਜਦੋਂ ਨਾਲ ਗਈ ਹੈ, ਹੌਸਲਾ ਸੀਗਾ, ਪਤਾ ਸੀਗਾ, ਕੋਈ ਖੁਆਬ ਸੀਗਾ ਵੀ ਇਸ ਤਰੀਕੇ ਦਾ ਵੀ ਇੱਦਾਂ ਗੋਲਡ ਮੈਡਲ ਲੈ ਕੇ ਆਏਗੀ ਬੱਚੀ?
ਹਾਂਜੀ। ਨਹੀਂ ਜੀ, ਡਰ ਤੀ ਜੀ, ਡਰ ਵੀ ਕੁਛ ਸਾਨੂੰ ਇਹ ਡਰ ਤੀ ਇਕੱਲੀ ਗਈ ਹੈ, ਸਾਨੂੰ ਇਹ ਨਹੀਂ ਪਤਾ ਸੀ ਸਾਡਾ ਬੱਚਾ ਜਿੱਤ ਕੇ ਆਏਗਾ ਕਿ ਕੀ ਹੋਏਗਾ। ਬਸ ਡੇਲੀ ਫੋਨ ਕਰਦੇ ਸੀ ਇਹਨੂੰ ਮਿੰਟ ਮਿੰਟ 'ਚ, ਬਸ ਇੰਨਾ ਡਰ ਸੀ ਕਿ ਪਤਾ ਨਹੀਂ ਕੀ ਹੋਏਗਾ ਸਾਡਾ ਬੱਚਾ।
ਚਲੋ ਹੁਣ ਅੱਗੇ ਕੀ ਦੁਆ ਕੀ ਕਰਦੇ ਹੋ, ਬੱਚੇ ਦਾ ਕੀ ਭਵਿੱਖ ਦੇਖਦੇ ਹੋ?
ਅਸੀਂ ਤਾਂ ਇਹ ਕਹਿੰਦੇ ਸਾਡੇ ਬੱਚੇ ਹਾਈ ਲੈਵਲ ਤੇ ਜਾਏ।